ਸੁਜਾਨਪੁਰ ਦੇ ਪੁਲ ਨੰਬਰ ਪੰਜ ਤੇ ਦਰਦਨਾਕ ਅਤੇ ਭਿਆਨਕ ਹਾਦਸਾ ਵਾਪਰਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਐਸ ਐਚ ਓ ਮੋਹਿਤ ਤਾਕ ਨੇ ਦੱਸਿਆ ਕਿ ਇਹ ਹਾਦਸਾ ਫੌਜੀ ਵਾਹਨ ਦੇ ਸੰਤੁਲਨ ਗੁਆਉਣ ਕਾਰਨ ਵਾਪਰਿਆ ਹੈ। ਜਦੋਂ ਪੂਰੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਫੌਜੀ ਗੱਡੀ ਤੇਜ਼ ਰਫ਼ਤਾਰ 'ਚ ਸੀ, ਜਿਸ ਕਾਰਨ ਇਹ ਆਪਣਾ ਸੰਤੁਲਨ ਗੁਆ ਬੈਠੀ ਅਤੇ ਇਹ ਸੰਤੁਲਨ ਗੁਆਉਣ ਕਾਰਨ ਜਨਤਕ ਸਥਾਨ ਤੇ ਜਾ ਵੜ ਕੇ ਆਟੋ ਨਾਲ ਟਕਰਾ ਗਈ। ਆਟੋ ਨਾਲ ਟਕਰਾਉਣ ਕਾਰਨ ਆਟੋ 'ਚ ਮੌਜੂਦ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬਾਕੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ। ਗੰਭੀਰ ਜ਼ਖਮੀਆਂ ਨੂੰ ਇਲਾਜ ਲਈ ਪਠਾਨਕੋਟ ਦੇ ਇੱਕ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ ਹੈ। ਕਿਤੇ ਨਾ ਕਿਤੇ ਇਸ ਹਾਦਸੇ ਦਾ ਕਾਰਨ ਪ੍ਰਸ਼ਾਸਨ ਦੀ ਅਣਗਹਿਲੀ ਹੈ, ਕਿਉਂਕਿ ਜੇਕਰ ਸੜਕ ਤੇ ਸਪੀਡ ਬ੍ਰੇਕਰ ਲੱਗੇ ਹੁੰਦੇ ਜਾਂ ਸੜਕ ਤੇ ਸਹੀ ਰੋਸ਼ਨੀ ਦਾ ਪ੍ਰਬੰਧ ਕੀਤਾ ਜਾਂਦਾ ਤਾਂ ਅਜਿਹੇ ਹਾਦਸੇ ਤੋਂ ਬਚਿਆ ਜਾ ਸਕਦਾ ਸੀ, ਪਰ ਪ੍ਰਸ਼ਾਸਨ ਇਸ ਪਾਸੇ ਧਿਆਨ ਨਹੀਂ ਦੇ ਰਿਹਾ ਕਿ ਸਥਾਨਕ ਲੋਕ ਇਹਨਾਂ ਸਹੂਲਤਾਂ ਤੋਂ ਵਾਂਝੇ ਕਿਉਂ ਹਨ।
ਅਸੀਂ ਸੜਕ ਕ੍ਰੋਸ ਕਰੇ ਗਏ ਤੇ ਫੌਜੀ ਗੱਡੀ ਆਈ ਬੜੀ ਸਪੀਡ ਪਿੱਛੋਂ ਤੇ ਅਸੀਂ ਰੁਕ ਗਏ ਤੇ ਉਹਨਾਂ ਨੇ ਨਾਲ ਹੀ ਸਾਨੂੰ ਠੋਕਤਾ, ਨਾਲ ਦੋ ਤਿੰਨ ਗੱਡੀਆਂ ਹੋਰ ਠੋਕੀਆਂ, ਜਿਹਦੇ ਚ ਕਿੰਨੇ ਜਣੇ ਤੇ ਮਰ ਗਏ ਆ।
ਕੀ ਲੱਗਦਾ ਕਿੰਨੇ ਜਣਿਆਂ ਦੀ ਮੌਤ ਹੋ ਗਈ ਹੈ?
ਹੋਈ ਹੋਣੀ ਹੈ ਮੇਰੇ ਖਿਆਲ ਚਾਰ ਪੰਜ ਜਣਿਆਂ ਦੀ।
ਤੇ ਹੋਇਆ ਕੀ ਸੀਗਾ?
ਤੇ ਇਹ ਫੌਜੀ ਗੱਡੀ ਬੜੀ ਸਪੀਡ ਤੋਂ ਆਈ ਇਧਰੋਂ ਮਾਧੋਪੁਰ ਵੱਲੋਂ, ਚਾਰ ਨੰਬਰ ਵਾਲੇ ਪਾਸੋਂ।
ਤੇ ਕਿੰਨੇ ਲੋਕੀ ਜ਼ਖਮੀ ਹੋਏ ਆ?
ਜ਼ਖਮੀ ਮੇਰੇ ਖਿਆਲ ਹੋ ਹੀ ਗਏ ਨਾ ਅਸੀਂ ਚਾਰ ਪੰਜ ਜਣੇ।
ਤੇ ਠੀਕ ਹੋ?
ਹਾਂਜੀ, ਅਸੀਂ ਠੀਕ ਆ।
ਤੁਸੀਂ ਕਿ- ਕਿੱਥੇ ਸੀਗੇ?
ਅਸੀਂ ਆਪਣੀ ਗੱਡੀ 'ਚ ਹੀ, ਸਾਡੀ ਗੱਡੀ ਸਾਰੀ ਟੁੱਟ ਗਈ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਸਰ?
ਹਾਦਸਾ ਹੋਇਆ
ਕਹਿਣਾ ਇਹ ਚਾਹੁੰਦੇ ਆ ਵੀ ਇਸ ਮੈਟਰ ਤੇ ਕਾਫੀ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਜਾਣਕਾਰੀ ਦੇ ਚੁੱਕੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇਣ ਡਿਆ। ਆਏ ਦਿਨ ਇੱਥੇ ਹਾਦਸੇ ਹੋਣ ਡੇ ਆ। ਅੱਜ ਤੋਂ ਮੈਂ ਬਹੁਤਾ ਨਹੀਂ ਦੇ ਦੋ ਚਾਰ ਦਿਨ ਪਹਿਲਾਂ ਵੀ ਹਾਦਸਾ ਹੋਇਆ। ਆਪਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਸੀ, ਉਹ ਅੱਗੇ ਕੋਈ ਧਿਆਨ ਨਹੀਂ ਦੇਣ ਡਿਆ। ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਅੱਜ ਤੇ ਬਹੁਤ ਹੀ ਵੱਡਾ ਹਾਦਸਾ ਹੋ ਗਿਆ ਆ ਤੇ ਤੁਸੀਂ ਜੇ ਹੋ ਵੀ ਨਾ ਇੱਧਰ ਧਿਆਨ ਦਿਓ ਤੇ ਤੁਹਾਡੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਪੂਰੀ ਪਬਲਿਕ ਹੀ ਪੁਲਿਸ ਪ੍ਰਸ਼ਾਸਨ ਤੇ ਉਂਗਲੀ ਚੁੱਕਣ ਡੇ ਆ ਵੀ ਥੋੜਾ ਧਿਆਨ ਦਿਓ, ਨਹੀਂ ਤੇ ਬਹੁਤ
ਕਿੰਨੇ ਲੋਕਾਂ ਦਾ ਜਾਨੀ ਨੁਕਸਾਨ ਹੋਇਆ? ਕਿੰਨੇ ਲੋਕਾਂ ਦਾ ਜਾਨੀ ਨੁਕਸਾਨ ਹੋਇਆ?
ਜਾਨੀ ਨੁਕਸਾਨ ਬਹੁਤਾ ਨਹੀਂ, ਤਿੰਨ ਚਾਰ ਬੰਦਿਆਂ ਦੀ ਡੈਥ ਹੋ ਗਈ ਹੈ। ਤੇ ਜੇ ਪੁਲਿਸ ਪ੍ਰਸ਼ਾਸਨ ਹੋ ਵੀ ਧਿਆਨ ਨਾ ਦੇ ਤੇ ਬਹੁਤ ਹੀ ਨਿਖੇਧੀ ਵਾਲੀ ਗੱਲ ਆ। ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਜਾਂ ਨਾ ਤੁਹਾਡਾ ਕੋਈ ਪੁਲਿਸ ਮੁਲਾਜ਼ਮ ਹੁੰਦਾ ਇੱਥੇ, ਜੇ ਹੁੰਦਾ ਤੇ ਮੈਂ ਚਾਰ ਦਿਨ ਪਹਿਲਾਂ ਵੀ ਕਿਹਾ ਆ, ਇੱਥੇ ਸਾਈਡ ਤੇ ਬਹਿ ਕੇ ਬੈਠੇ ਰਹਿੰਦੇ ਆ। ਇਹ ਪੁਲਿਸ ਪ੍ਰਸ਼ਾਸਨ ਦੀ ਨਾ ਕੋਈ ਰੈੱਡ ਲਾਈਟ ਆ, ਨਾ ਸਪੀਡ ਬ੍ਰੇਕਰ ਆ। ਇਸ ਕਰਕੇ ਸਾਡਾ ਪ੍ਰਸ਼ਾਸਨ ਜਿਹੜਾ ਉਹ ਵੀ ਕੁੰਭਕਰਨ ਦੀ ਨੀਂਦ ਤੇ ਸੁੱਤੇ ਦਾ ਆ। ਅਸੀਂ ਉਹਨਾਂ ਨੂੰ ਜਗਾਉਣਾ ਚਾਹੁੰਦੇ ਆ, ਵੀ ਜਾਗਣਾ ਹੈ ਨਹੀਂ ਉਹਨਾਂ ਨੇ। ਸਾਡੀਆਂ ਸਰਕਾਰਾਂ ਵੀ ਉਹ ਨੇ ਤੇ ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤੇ ਦਾ। ਆਪਾਂ ਕਹਿੰਦੇ ਆ ਵੀ ਥੋੜੀ ਸ਼ਰਮ ਕਰੋ, ਇੱਧਰ ਦੇਖੋ ਇੰਨੇ ਐਕਸੀਡੈਂਟ ਹੋਣ ਡੇ, ਨਾ ਇੱਥੇ ਕੋਈ ਸਪੀਡ ਬ੍ਰੇਕਰ ਆ, ਨਾ ਰੈੱਡ ਲਾਈਟ ਆ। ਬੱਚੇ ਜਾਂਦੇ ਆ ਤੇ ਡਰ ਕੇ ਜਾਂਦੇ ਆ, ਲੇਕਿਨ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਣ ਡਿਆ। ਇਸ ਕਰਕੇ ਇਹਨਾਂ ਅੱਗੇ, ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਬੇਨਤੀ ਕਰਦੇ ਆ ਕਿ ਥੋੜਾ ਜਿਹਾ ਧਿਆਨ ਕਰੋ। ਏਡਾ ਵੱਡਾ ਹਾਦਸਾ ਹੋ ਗਿਆ, ਜੇ ਹੁਣ ਵੀ ਸ਼ਰਮ ਨਾ ਕਰੋ, ਦੁਰ ਫਿੱਟੇ ਮੂੰਹ ਤੁਹਾਡਾ।
ਹਾਦਸਾ ਹੋਇਆ ਤੇ ਪੁਲ ਪੰਜ ਤੇ ਕੀ ਹੈਗਾ ਮਾਮਲਾ?
ਦੇਖੋ, ਪੰਜ ਨੰਬਰ ਪੁਲ ਤੇ ਜਿਹੜਾ ਹਾਦਸਾ ਹੋਇਆ, ਬਹੁਤ ਹੀ ਜਿਹੜਾ ਦਰਦਨਾਕ ਹਾਦਸਾ ਹੈ, ਜਿਹਦੇ ਚ ਲੱਗ ਰਿਹਾ ਵੀ ਇੱਕ ਦੋ ਲੋਕਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ। ਜਿਹੜੇ ਜ਼ਖਮੀ ਨੇ, ਐਂਬੂਲੈਂਸ ਕਰਕੇ ਜਿਹੜੇ ਹਸਪੀਟਲ ਅਲੱਗ-ਅਲੱਗ ਜਗ੍ਹਾ ਤੇ ਭੇਜ ਦਿੱਤੇ ਗਏ ਨੇ। ਬਾਕੀ ਜਿਹੜਾ ਇੱਥੇ ਜਿਹੜਾ ਸਪੀਡ ਬ੍ਰੇਕਰ ਜਾਂ ਜਿਹੜੇ ਅ, ਲਾਈਟਾਂ ਵਾਲਾ ਜਿਹੜਾ ਚੌਂਕ ਔਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਪੱਕਾ ਨਾਕਾ ਹੋਣਾ ਚਾਹੀਦਾ ਹੈ। ਜਿਹੜੀਆਂ ਇਹ ਅਪਰਾਮੀ ਘਟਨਾ ਹੁੰਦੀਆਂ, ਇਹਦਾ ਜਿਹੜਾ ਬਚਾਅ ਹੋ ਸਕੇ, ਜਿਹੜੀ ਕੀਮਤੀ ਜਾਨਾਂ ਜਾਨ ਤੋਂ ਬਚ ਸਕਣ।
ਹੋਇਆ ਕੀ ਮੈਟਰ ਕਿੱਦਾਂ?
ਇੱਕ ਫੌਜੀ ਗੱਡੀ ਸੀਗੀ ਜਿਹਨ ਸਿੱਧਾ ਅ, ਮਾਧੋਪੁਰ ਸਾਈਡ ਤੋਂ ਆ ਰਿਹਾ ਸੀਗਾ, ਸਿੱਧਾ ਆਟੋ ਵਾਲਾ ਔਰ ਲੋਕਾਂ ਨੂੰ ਥੱਲੇ ਲੈ ਲਿਆ। ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਲੋਕ।
ਲੋਕ ਜ਼ਖਮੀ ਹੋਏ ਜੀ?
ਦੇਖੋ, ਪੰਜ ਤੋਂ ਲੈ ਕੇ ਸੱਤ ਲੋਕ ਜ਼ਖਮੀ ਨੇ, ਜਿਹੜੇ ਦੋ ਲੋਕਾਂ ਦੀ ਲੱਗਦਾ ਮੌਕੇ ਤੇ ਮੌਤ ਹੋ ਗਈ।
ਬੱਚੇ ਵੀ ਆਏ ਕੋਈ ਵਿੱਚ?
ਬੱਚੇ ਵੀ ਵਿੱਚ ਹੈਗੇ ਨੇ ਜਿਹੜੇ ਹਸਪੀਟਲ ਭੇਜਤੇ ਗਏ। ਲੇਡੀਜ਼ ਆ ਤਿੰਨ ਚਾਰ ਜਿਹੜੀਆਂ ਹਸਪੀਟਲ ਭੇਜਤੀਆਂ ਗਈਆਂ।
ਇੱਥੇ ਹਾਦਸਾ ਹੋਇਆ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਹੀ ਮੰਦਭਾਗੀ ਗੱਲ ਹੈ ਕਿ ਜਿਹੜੇ ਦੋ ਜੀਆਂ ਦਾ ਜਿਹੜਾ ਇੱਥੇ ਹਾਦਸਾ ਹੋਇਆ ਹੈ, ਪਰ ਸ਼ਰਮਸ਼ਾਰ ਦੀ ਇਹ ਗੱਲ ਕਵਾਂਗਾ ਕਿ ਅੱਜ ਤੋਂ ਇੱਕ ਸਾਲ ਡੇਢ ਸਾਲ ਪਹਿਲਾਂ ਇੱਥੇ ਬੈਰੀਗੇਡ, ਜਦੋਂ ਐਸਐਸਪੀ ਕੱਕ ਸਾਹਿਬ ਦਾ ਸਮਾਂ ਸੀ, ਅਸੀਂ ਪਿੱਟ ਪਿੱਟ ਕੇ ਅਸੀਂ ਪਿੱਟ ਪਿੱਟ ਕੇ ਇਸ ਗੱਲ ਦੀ ਗੁਹਾਰ ਲਾਈ ਸੀ ਕਿਤੇ ਬੈਰੀਕੇਡ ਲਾਏ ਜਾਣ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਜਦੋਂ ਗੱਡੀ ਦੀ ਸਪੀਡ ਘੱਟ ਹੋਏਗੀ, ਉਹਦਾ ਜਨਰਲੀ ਤੌਰ ਤੇ ਜਿਹੜਾ ਕੋਈ ਹਾਦਸਾ ਹੋਣ ਤੋਂ ਬਚੇਗਾ। ਪਰ ਜਿਹੜੀ ਬੈਰੀਕੇਡ ਦੀ ਕਮੀ ਸੀ, ਤੇ ਤੋਂ ਆਏ ਦਿਨ ਇੱਥੇ ਬੈਰੀਕੇਡ ਦੀ ਜਿਹੜੀ ਕਮੀ ਰਹੀ ਹੈ, ਇਹ ਮਾਨਯੋਗ ਐਸਐਚਓ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਸੀ ਇਹਦੇ ਬਾਰੇ ਕਿ ਇੱਥੇ ਬੈਰੀਕੇਡ ਪ੍ਰੋਪਰ ਤੌਰ ਤੇ ਰਵੇ। ਔਰ ਇੱਥੇ ਜਿਹੜੇ ਮੁਲਾਜ਼ਮ ਲਾਏ ਗਏ ਆ, ਉਹ ਵੀ ਵੇਖਣ ਚ ਆਇਆ ਕਿ ਉਹ ਚਾਹ ਪੀਂਦੇ ਰਹੇ ਆ, ਪਰ ਇੱਥੇ ਡਿਊਟੀ ਦੇ ਜਿਹੜਾ ਦੌਰਾਨ ਕੋਈ ਵੀ ਨਹੀਂ ਰਹਿੰਦਾ, ਜਿਸ ਕਰਕੇ ਅੱਜ ਇਹ ਹਾਦਸੇ ਦਾ ਸ਼ਿਕਾਰ ਹੋਇਆ। ਔਰ ਜਿਨ੍ਹਾਂ ਦਾ ਜੀ ਗਿਆ, ਉਹਨਾਂ ਨੂੰ ਜਿੰਨੀ ਤਕਲੀਫ ਹੈ, ਇੱਥੇ ਜਿੰਨੇ ਵੀ ਸਾਰੇ ਭਰਾ ਬੈਠੇ ਆ, ਉਨੀ ਤਕਲੀਫ ਕਿਸੇ ਨੂੰ ਨਹੀਂ ਹੈਗੀ, ਇਹ ਸੱਚ ਹੈ। ਪਰ ਜੇ ਇੱਥੇ ਬੈਰੀਕੇਡ ਦੀ ਪੂਰੀ ਪ੍ਰੋਪਰ ਤੌਰ ਤੇ ਰਹਿੰਦੀ ਤੇ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਦੇਖੋ, ਜਿਹੜੀ ਫੋਨ ਦੇ ਤੌਰ ਤੇ ਸਾਹਮਣੇ ਹੈ, ਦੋ ਲੋਕਾਂ ਦੀ ਮੌਤ ਹੋਈ ਹੈ, ਪਰ ਬੜੀ ਦੁਖਦਾਈ ਸਮ- ਅਹ ਦੁਖਦਾਈ ਦੀ ਖਬਰ ਹੈ ਕਿ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਇਹ ਬਹੁਤ ਗਲਤ ਹੋਇਆ। ਬੈਰੀਕੇਡ ਹੋਣੇ ਚਾਹੀਦੇ ਸੀ, ਪ੍ਰੋਪਰ ਐਸਐਚਓ ਸਾਹਿਬ ਨੂੰ ਧਿਆਨ ਰੱਖਣਾ ਚਾਹੀਦਾ ਸੀ, ਜਿਹੜੇ ਮੁਲਾਜ਼ਮ ਲੱਗੇ ਹੋਏ ਆ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਪ੍ਰੋਪਰ ਤੌਰ ਤੇ ਡਿਊਟੀ ਦਿੰਦੇ ਆ ਜਾਂ ਨਹੀਂ।
ਮੈਂ ਪੱਲਵ ਸੋਨੀ, ਸ਼ਹਿਰ ਸੁਜਾਨਪੁਰ ਤੋਂ, ਔਰ ਹੁਣੇ ਹੁਣੇ ਹੀ ਇਹ ਤਾਜੀ ਅਪਡੇਟ ਹੈ ਕਿ ਪੰਜ ਨੰਬਰ ਪੁਲ ਦੇ ਵਿੱਚ ਜਿਹੜਾ ਕਿ ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਮਿਲਟਰੀ ਦੀ ਜਿਹੜੀ ਗੱਡੀ ਹੈ, ਆਰਮੀ ਦੀ ਜਿਹੜੀ ਗੱਡੀ ਹੈ, ਉਹ ਬੇਕਾਬੂ ਹੋ ਕੇ ਔਰ ਉਹ ਗੱਡੀ ਜਿਹੜੀ ਹੈ ਪਬਲਿਕ ਪਲੇਸ ਦੇ ਵਿੱਚ ਵੜ ਚੁੱਕੀ ਸੀ ਔਰ ਉਹਦੇ ਨਾਲ ਨਾਲ ਹੀ ਆਟੋ ਵੀ ਆਟੋ ਦਾ ਵੀ ਨੁਕਸਾਨ ਹੋਇਆ ਔਰ ਕਈ ਸਵਾਰੀਆਂ ਜਿਹੜੀਆਂ ਆ, ਉਹ ਦਰਦਨਾਕ ਉਹਦੀ ਮੌਤ ਹੋਈ ਹੈ। ਔਰ ਕਈ ਉਸ ਸੜਕ ਦੇ ਜਿਹੜੇ ਕਿਨਾਰੇ ਸੀਗੇ, ਰੇਹੜੀਆਂ ਵਾਲੇ ਸੀਗੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਔਰ ਮੈਂ ਸਰਕਾਰ ਅੱਗੇ ਔਰ ਡੀਸੀ ਸਾਹਿਬ ਅੱਗੇ ਅੱਗੇ ਵੀ ਕਈ ਵਾਰੀ ਅਸੀਂ ਮੰਗ ਕਰ ਚੁੱਕੇ ਹਾਂ, ਐਸਐਸਪੀ ਪਠਾਨਕੋਟ, ਡੀਸੀ ਪਠਾਨਕੋਟ ਔਰ ਜਿਹੜੇ ਸਾਡੇ ਕਟਾਰੂਚੱਕ ਨੇ ਟਰਾਂਸਪੋਰਟ ਮੰਤਰੀ, ਉਹਨਾਂ ਅੱਗੇ ਵੀ ਕਈ ਵਾਰੀ ਗੁਜ਼ਾਰਿਸ਼ ਕਰ ਚੁੱਕੇ ਹਾਂ।
ਵੀ ਸੁਜਾਨਪੁਰ ਸ਼ਹਿਰ ਦੇ ਵਿੱਚ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਜਿਹੜਾ ਹਾਈਵੇ ਬਣਿਆ ਹੋਇਆ ਹੈ, ਚਾਰ ਨੰਬਰ ਔਰ ਪੰਜ ਨੰਬਰ, ਇਹਦੇ ਤੇ ਬੈਰੀਕੇਡਿੰਗ ਕੀਤੀ ਜਾਵੇ ਔਰ ਪੰਜਾਬ ਪੁਲਿਸ ਦੀ ਤੈਨਾਤੀ ਕੀਤੀ ਜਾਵੇ ਔਰ ਫੁੱਟਪਾਥ ਬਣਾਏ ਜਾਣ, ਤਾਂ ਕਿ ਜੋ ਇਹ ਲੋਕ ਨੇ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ। ਔਰ ਮੈਂ ਇੱਥੋਂ ਦੇ ਜਿਹੜੇ ਮੌਜੂਦਾ ਐਮਐਲਏ ਹੈ, ਚਲੋ ਉਹਨਾਂ ਅੱਗੇ ਵੀ ਗੁਜ਼ਾਰਿਸ਼ ਕਰ ਹੀ ਦਿੰਦੇ ਆ, ਕੀ ਪਤਾ ਉਹ ਸਰਕਾਰ ਉਹ ਆਪਣਾ ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾਣ ਤੇ ਕੀ ਪਤਾ ਸੁਜਾਨਪੁਰ ਹਲਕੇ ਦਾ ਕੋਈ ਭਲਾ ਹੋ ਜੇ। ਬਾਕੀ ਪੰਦਰਾਂ ਸਾਲ ਤੇ ਕਿਸੇ ਨੇ ਪੁੱਛਿਆ ਨਹੀਂ ਤੇ ਕਿਸੇ ਨੇ ਸਾਰ ਨਹੀਂ ਲਈ ਪੂਰੇ ਹਲਕੇ ਦੀ। ਤੇ ਮੈਂ ਮਾਨਯੋਗ ਜਿਹੜੇ ਮੌਜੂਦਾ ਇੱਥੋਂ ਦੇ ਐਮਐਲਏ ਆ ਸਾਡੇ ਸੁਜਾਨਪੁਰ ਦੇ ਨਰੇਸ਼ਪੁਰੀ ਜੀ, ਮੈਂ ਉਹਨਾਂ ਅੱਗੇ ਵੀ ਗੁਜ਼ਾਰਿਸ਼ ਕਰਦਾ ਆ ਵੀ ਸੁਜਾਨਪੁਰ ਦਾ ਥੋੜਾ ਸੋਚਿਆ ਜਾਏ ਔਰ ਥੋੜਾ ਜਿਹੜਾ ਹੈ ਇਹ ਜਿਹੜੇ ਹਾਈਵੇ ਆ, ਇਹ ਤੇ ਲਾਈਟਿੰਗ ਸਿਸਟਮ ਔਨ ਕਰਾਇਆ ਜਾਏ, ਕੈਮਰੇ ਔਨ ਕਰਾਏ ਜਾਣ ਔਰ ਜਿਹੜਾ ਫੁੱਟਪਾਥ ਹੈ ਉਹ ਬਣਾਇਆ ਜਾਏ, ਤਾਂ ਕਿ ਆਉਣ ਵਾਲੇ ਆਉਣ ਜਾਣ ਵਾਲੇ ਜਿਹੜੇ ਲੋਕ ਹੈ ਉਹਨਾਂ ਨੂੰ ਪਰੇਸ਼ਾਨੀ ਦਾ ਕਾਰਨ ਨਾ ਬਣਨਾ ਪਵੇ।
ਕਹਿਣਾ ਚਾਹੁੰਦਾ, ਜਿੰਨੇ ਵੀ ਕੈਜੂਅਲਟੀਆਂ ਹੋਈਆਂ, ਜਿੰਨੇ ਵੀ ਇੰਜਰਡ ਹੋਏ ਆ ਬੰਦੇ, ਆਰਮੀ ਵਾਲੇ ਦੇ ਮੰਨਦਾ ਮੈਂ ਬ੍ਰੇਕ ਫੇਲ ਹੋ ਗਈ ਆ ਜਾਂ ਕੁਝ ਵੀ ਆ, ਇਹਨਾਂ ਤੋਂ ਵੀ ਸੈਂਟਰ ਦੀ ਨੌਕਰੀ ਆ, ਇਹਨਾਂ ਨੂੰ ਵੀ ਸਵਾਲ ਜਵਾਬ ਕਰਨੇ ਚਾਹੀਦੇ ਆਪਾਂ ਨੂੰ, ਪ੍ਰਸ਼ਾਸਨ ਨੂੰ ਜਾਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਕਰਨੇ ਚਾਹੀਦੇ ਆ ਸਵਾਲ ਜਵਾਬ ਵੀ ਇਹ ਕੀ ਹਾਦਸਾ ਹੋਇਆ, ਕੀ ਬਣਿਆ, ਹੁਣ ਉਹਨਾਂ ਦਾ ਕੀ ਬਣੂਗਾ ਗਰੀਬਾਂ ਦਾ ਜਿਹੜੇ ਆਪਣੇ ਘਰ ਵਾਸਤੇ ਜਾਣ ਲਈ ਤਿਆਰ ਸੀਗੇ। ਇਹ ਵੀ ਸੋਚੋ ਨਾ ਤੁਸੀਂ, ਇਹ ਆਪਣਾ ਵੀ ਰਿਸਪੌਂਸਿਬਿਲਟੀ ਆ, ਆਪਣੀ ਜਨਤਾ ਦੀ ਵੀ ਰਿਸਪੌਂਸਿਬਿਲਟੀ ਆ ਵੀ ਮੰਨ ਲਓ ਆਰਮੀ ਦੀ ਗੱਡੀ ਆ, ਹੁਣ ਇਹਨਾਂ ਦੇ ਅਫਸਰ ਇਹ ਗੱਲ ਕਰਨਗੇ ਨਹੀਂ, ਜਿਹੜੇ ਉਹ ਹਸਪੀਟਲ ਚਲ ਗਏ ਆ, ਉਹਨਾਂ ਦਾ ਕੀ ਬਣੂਗਾ? ਇਹ ਇਹ ਵੀ ਸੋਚੋ ਨਾ ਤੁਸੀਂ। ਹਸਪੀਟਲ ਵਾਲੇ ਕੋਈ ਪੁੱਛਣਾ ਨਹੀਂ, ਕਿਸੇ ਨੇ ਨਹੀਂ ਪੁੱਛਣਾ ਹੈਗਾ ਬਾਅਦ 'ਚ, ਸਾਰਿਆਂ ਨੇ ਆਪਣੇ ਆਪਣੇ ਘਰੇ ਚੱਲ ਜਾਣਾ। ਜਿੰਨੀਆਂ ਕੈਜੂਅਲਟੀਆਂ ਹੋਈਆਂ, ਜਿੰਨੇ ਇੰਜਰਡ ਹੋਏ ਆ, ਉਹਨਾਂ ਦੀ ਲਿਸਟ ਬਣਾਈ ਜਾਵੇ, ਸਰਕਾਰ ਤੋਂ ਆਰਮੀ ਵਾਲਿਆਂ ਤੋਂ ਸਹਿਯੋਗ ਕਰਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਭਾਜੀ, ਮੇਰਾ ਕਹਿਣ ਦਾ ਹੈ, ਜਿਹੜੇ ਉੱਥੇ ਰੇਹੜੀਆਂ ਲਾਉਂਦੇ ਆ, ਖੜਦੇ ਆ ਵਿਚਾਰੇ ਰੋਜੀ ਰੋਟੀ ਲਈ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਭਾਜੀ।
फिर बता, क्या बात क्या हुई थी सर, ये बता दीजिए।
मैं यहाँ पे नहीं था सर, मैं आगे चल रहा था, मैं आगे गाड़ी लेके चल रहा था।
हाँ जी, तो क्या बात हुई थी पीछे, क्या बात हुई थी?
अभी मुझे कुछ नहीं जानकारी है सर।
ਤੇ ਸਾਨੂੰ ਦੇਖੋ ਇੱਕ ਤਕਰੀਬਨ ਅੱਧਾ ਘੰਟਾ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਮਾਧੋਪੁਰ ਸਾਈਡ ਤੋਂ ਮਲਕਪੁਰ ਸਾਈਡ ਨੂੰ ਜਾਂਦੇ ਇੱਕ ਆਰਮੀ ਦੇ ਟਰੱਕ ਤੋਂ ਇੱਕ ਆਟੋ ਚਾਲਕ ਦੇ ਵਿੱਚ ਐਕਸੀਡੈਂਟ ਕੀਤਾ ਗਿਆ। ਆਟੋ ਵਿੱਚ ਤਕਰੀਬਨ ਪੰਜ ਕੁ ਜੋ ਬੰਦੇ ਦੱਸ ਰਹੇ ਜੋ ਹੈਗੇ, ਜਿਨ੍ਹਾਂ ਵਿੱਚੋਂ ਤਿੰਨ ਅਹ ਦੋ ਲੇਡੀਜ਼ ਹੈ ਤੇ ਤਿੰਨ ਜੈਂਟਸ ਸੀਗੇ। ਤੇ ਜੋ ਪਤਾ ਲੱਗਿਆ ਹਾਲ ਦੀ ਘੜੀ, ਜੋ ਮੌਕੇ ਤੇ ਦੇਖ ਰਹੇ ਆਪਾਂ, ਉਸ ਵਿੱਚ ਦੋ ਜਿਹੜੇ ਵਿਅਕਤੀ ਉਹ ਡੈਥ ਦੱਸ ਰਹੇ, ਬਾਕੀ ਆਪਾਂ ਤਫਤੀਸ਼ ਕਰ ਰਹੇ, ਹੋਰ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਾਰਨ ਕੀ ਸੀਗਾ ਹਾਦਸੇ ਦਾ ਜੀ?
ਕਾਰਨ ਜੀ ਇਹੀ ਹੈ ਕਿ ਰੋਂਗ ਸਾਈਡ ਤੋਂ ਆਪਣਾ ਜਿਹੜਾ ਟ- ਆਪਣਾ ਆਰਮੀ ਦਾ ਟਰੱਕ ਹੈਗਾ, ਇਹ ਰੋਂਗ ਸਾਈਡ ਤੇ ਆਇਆ ਤੇ ਆਟੋ ਦੇ ਵਿੱਚ ਟੱਕਰ ਮਾਰੀ ਹੈ, ਜੋ ਹਾਲਾਤਾਂ ਨੂੰ ਦੇਖਦੇ ਹੋਏ। ਤੇ ਬਾਕੀ ਜੋ ਲੀਗਲ ਐਕਸ਼ਨ ਉਹ ਆਪਾਂ ਕਰ ਰਹੇ ਹਾਂ।
ਸਾਨੂੰ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇੱਥੇ
ਜੀ ਦੇਖੋ, ਰੈਗੂਲਰ ਬੇਸਿਸ ਤੇ ਪੰਜ ਨੰਬਰ ਪੁਲ, ਚਾਰ ਨੰਬਰ ਪੁਲ ਤੇ ਟੈਂਪੂ ਸਟੈਂਡ 'ਚ ਸਾਡੇ ਥਾਣਾ ਸੁਜਾਨਪੁਰ ਵੱਲੋਂ ਜਿਹੜੀ ਫੋਰਸ ਡਿਪਲੋਏ ਹੁੰਦੀ ਹੈ। ਇਹ ਨਾਕਾ ਵੀ ਸਾਡਾ ਪੰਜ ਵਜੇ ਤੋਂ ਲੈ ਕੇ ਅੱਠ, ਸਾਢੇ ਅੱਠ ਵਜੇ ਤੱਕ ਕੰਟੀਨਿਊਸ ਠੀਕ ਆ। ਤੇ ਹੁਣ ਵੀ ਜਿਹੜਾ ਐਕਸੀਡੈਂਟ ਹੋਇਆ, ਇਹ ਵੀ ਤਕਰੀਬਨ ਨੌਂ, ਸਵਾ ਨੌਂ ਦੇ ਆਸ-ਪਾਸ ਹੋਇਆ। ਫਿਰ ਵੀ ਆਪਾਂ ਇਨ ਫਿਊਚਰ ਵੀ ਜਿਹੜੀ ਹੋਰ ਡਿਪਲੋਇਮੈਂਟ ਇੱਥੇ ਇਨਸ਼ੋਰ ਕਰਾਂਗੇ।
ਸਰ, ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ?
ਡਰਾਈਵਰ ਅਜੇ ਆਪਾਂ ਵੈਰੀਫਾਈ ਕਰ ਰਹੇ ਹਾਂ ਕੌਣ ਹੈਗਾ ਡਰਾਈਵਰ। ਆਰਮੀ ਦੇ ਕੁਝ ਪਰਸਨਸ ਤੇ ਆਰਮੀ ਦੇ ਆਫੀਸਰ ਇੱਥੇ ਹੀ ਹੈ ਤੇ ਆਪਾਂ ਚੈੱਕ ਕਰ ਰਹੇ ਹਾਂ, ਜਿਹੜਾ ਡਰਾਈਵਰ ਹੈਗਾ ਉਹ ਤੇ ਬਣਦੀ ਕਾਰਵਾਈ ਕਰਾਂਗੇ।